ਵਿੱਚ ਟੀਟੂ ਬਾਣੀਆਂ ਸ਼ਾਮਿਲ ਹੋ ਗਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਜੀ ਹਾਂ ਟੀਟੂ ਬਾਣੀਆਂ ਜੋ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚ ਸੀ ਤਾਂ ਉਸ ਦਾ ਕਹਿਣਾ ਕਿ 12 ਸਾਲ ਅਕਾਲੀ ਦਲ ਦੇ ਵਿੱਚ ਰਿਹਾ ਪਰ ਹੁਣ ਉਹਨਾਂ ਨੇ ਜਿਹੜਾ ਕਿ ਸਹੀ ਪਾਰਟੀ ਚੁਣ ਲਈ ਹੈ ਜਿਹਦੇ ਚੱਲਦੇ ਉਹ ਆਪਣੇ ਸਾਥੀਆਂ ਸਮੇਤ ਭਾਸ਼ਪਾ ਦੇ ਵਿੱਚ ਸ਼ਾਮਿਲ ਹੋਏ ਸ਼ਾਮਿਲ ਹੁੰਦਿਆਂ ਸਾਰ ਹੀ ਵਿਰੋਧੀ ਪਾਰਟੀਆਂ ਦੇ ਖੂਬ ਤੰਜ ਕਸੇ ਇਸ ਨਾਲ ਹੀ ਰਵਨੀਤ ਸਿੰਘ ਬਿੱਟੂ ਤੇ ਵੀ ਉਹਨਾਂ ਨੇ ਆਪਣਾ ਬਿਆਨ ਦਿੱਤਾ ਆ ਉਸ ਹੁੰਦੇ ਯਾਰ ਪਾਸੇ ਸਾਨੂੰ ਤੁਹਾਰ ਪੈਸੇ ਨਹੀਂ ਕਿਰਾ ਅੱਜ ਸਾਨੂੰ ਘੂਰਨਗੇ ਅਸੀਂ ਯਾਨੀ ਕਹਿਦਾ ਵਾ ਜੇ ਸਾਡੇ ਗਲਤੀਆਂ ਦੇ ਗਰਿਆ ਸਾਹਿਬ ਤੁਸੀਂ ਹਲਾਸ਼ੀਰ ਦੇਣ ਲੱਗ ਗਏ ਤੇ ਕੱਲ ਨੂੰ ਅਸੀਂ ਵੀ ਫੇਰ ਡਾਕੇ ਮਾਰਾਂਗੇ ਚੋਰ ਕੋਰੀ ਕਰਾਂਗੇ ਅਕਾਲੀ ਗੱਲ ਦਾ ਜ਼ਿਕਰ ਕਰਦਾ ਨਹੀਂ ਬਿੱਟੂ ਪਾਰ ਪਾਰ ਦੇ ਵਿੱਚ ਨੇ ਤੁਸੀਂ ਅਕਸਰ ਕਹਿੰਦੇ ਸੀ ਰਵਨੀਤ ਬਿੱਟੂ ਕਾ ਮੈਂ ਅਕਸਰ ਵਿਰੋਧ ਕਰਦਾ ਰਹਾਂਗਾ ਹੁਣ ਰਮੀਲ ਬਿੱਟੂ ਦੇ ਨਾਲ ਨੇ ਟੀਡੂ ਬਣ ਗਿਆ ਜਾਂ ਵਿਰੋਧ ਦੇ ਦੇਖੋ ਜੀ ਉਹ ਤਾਂ ਤੁਸੀਂ ਬੱਤੀਆਂ ਬਣਾ ਮਾ ਲਾ ਕੇ ਹੋਰੀ ਮੂੰਹ ਚ ਮੋਣ ਲਾ ਕੇ ਬਾਹਰ ਜਲਾ ਲਿਓ ਨਹੀਂ ਨਹੀਂ ਜੀ ਆ ਜਾ ਇੱਥੇ ਤਾਂ ਕਿ ਕਸੀਮ ਤੇ ਰੱਖੋ ਜਵਾਬ ਜਵਾਬ ਸਰ ਜਵਾਬ ਕੋਈ ਜੀ ਰਮੀਲ ਤੋਂ ਜਵਾਬ ਦਿਓ ਜੀ ਦੇਖੋ ਜੀ ਗਰੇਵਾਲ ਸਾਹਿਬ ਦੇ ਕਹੇ ਤੇ ਤੁਸੀਂ ਕਹਾਂ ਜੋਇਨ ਕਰ ਲਿਆ ਉਹ ਸਾਨੂੰ ਦਿਖਾਉਣਗੇ ਪਰ ਰਮੀਲ ਬਿੱਟੂ ਵੀ ਭਾਜਪੀ ਦੇ ਲੀਡਰ ਨੇ ਕਿ ਉਹਨਾਂ ਨਾਲ ਦੇਖੋ ਜੀ ਗਰੇਆ ਸਾਹਿਬ ਵੀ ਕਹਿੰਦੇ ਸੀਗੇ ਜਿਹੜਾ ਬੰਦਾ ਭਾਜਪੀ ਦੀ ਸੋਚ ਜੇ ਆ ਗਿਆ ਉਹ ਸਾਡਾ ਹੀ ਆ ਜਾਂਦਾ ਹਣ ਕੋਈ ਵਾਰ ਪੁੱਛਾ ਨਹੀ ਕੋਈ ਬੱਟੂ ਬਾਜੀ ਕੋਈ ਕਰਸੋ ਮੇਰਾ ਵੱਡਾ ਭਰਾ ਵਾ ਪਹਿਲਾ ਵੀ ਆ ਤੁਹਾਨੂੰ ਪਤਾ ਵੀ ਸਭ ਤੋਂ ਬਾਅਦ ਮੈਂ ਧਰਨੇ ਲਾਏ ਆ ਉਹਨਾਂ ਦੇ ਖਿਲਾਫਾਂ ਵਿੱਚ ਚੋਣਾ ਲੜੀਆਂ ਲੜਦਾ ਤੇ ਮੈਂ ਭਾਂਡੇ ਸਾਰੇ ਵੇਚਤੇ ਰਮਣੀ ਬੱਟੂ ਦੇ ਚੋਣ ਲੜਦੇ ਲੜਦੇ ਮੈਂ ਭਾਂਡੇ ਸਾਰੇ ਪੈਸਿਆਂ ਦਾ ਵੀ ਜ਼ਿਕਰ ਕੀਤਾ ਸੀ ਕਿ ਆਹੀ ਬੁੱਡੇ ਨਾਲੇ ਦੇ ਪੈਸੇ ਜਿਹੜੇ ਆ ਬੁੱਢ ਨਾਲੇ ਪਰ ਉਹ ਤਾਂ ਗੱਲ ਹੋਈ ਸੀ ਬਾਹਰ ਚ ਦਾਦਾ ਕਿ ਹੁਣ ਕੱਲ ਨੂੰ ਸਾਰੇ ਕੋਲ ਇੱਥੇ ਖੋਲ ਜਣਾ ਤੋ ਤਾਂ ਇਹ ਕਹਿੰਦਾ ਵੀ ਅੱਜ ਹੀ ਪਾਰਟੀ ਜੁਆਇਨ ਕਰਾਓ ਤੇ ਅੱਜ ਹੀ ਜਿਹੜੋ ਮਾਰ ਨੂੰ ਬਾਹਰ ਕਢਾਓ ਤੁਹਾਡੇ ਨਾਲੇ ਮਕਸਦ ਬਣੇ ਹੋਇਆ ਵਾ ਇਹਦਾ ਹਿਸਾਬ ਦਾ ਵੀ ਆਪਾਂ ਕਰ ਲਾਂਗੇ ਪੈਸੇ ਤਾਂ ਜਿਹੜੇ ਪਹਿਲਾਂ ਵੀ ਆਏ ਆ ਅੰਦਰ ਵੱਲੋਂ ਹੀ ਆ ਰਹੇ ਆ ਜੀ ਆਪਣੇ ਭਗਵਾਨਦਮਨ ਦੇ ਯਾਨੀ ਕੋਲ ਦਾ ਕੁਝ ਵੀ ਹੈ ਨਹੀਂ ਕਿਦਾ ਆ ਤਾਂ ਇੱਕ ਕਿਸਮ ਦਾ ਸਾਡੇ ਨਾਲ ਡਰਾਮਾ ਹੋ ਗਿਆ ਵਾ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਰਿਆਲ ਸਾਹਿਬ ਬੈਠੇ ਆ ਮੈਂ ਇਹਨੇ ਸੋਚ ਮੈਂ ਇਹਨਾਂ ਦੀ ਪੜ੍ਹੀ ਆ ਅਸੀਂ ਇੱਕ ਘੰਟਾ ਗੱਲਾਂ ਕੀਤੀਆਂ ਨੇ ਜਿਹੜੇ ਗਰਿਆਲ ਸਾਹਿਬ ਨੇ ਆ ਵੀ ਕਿਸਾਨਾਂ ਦੇ ਬਹੁਤ ਯਾਨੀ ਇਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ ਜੋ ਕਿਸਾਨ ਦੁਖੀ ਹੁੰਦੇ ਆ ਵਾ ਕੋਈ ਵਾਰ ਨਾ ਕੋਈ ਗੱਲ ਸਮਝਣ ਦੇ ਵਿੱਚ ਜਿਹੜਿਆ ਜੱਥੇਬੰਦੀ ਦੇ ਜਿਹੜੇ ਲੀਡਰ ਜੀ ਆ ਨਾ ਆ ਚੰਗੀ ਗੱਲ ਦੱਸਦੇ ਨਹੀਂ ਜੇ ਕਿਸਾਨ ਪੈਰਾਂ ਤੇ ਖੜਾ ਹੋ ਗਿਆ ਜੱਥੇਬੰਦੀ ਦੇ ਜਿਹੜੇ ਵੱਡੇ ਲੀਡਰ ਨੇ ਕਰਾ ਉਹਨਾਂ ਦੇ ਪੈਰ ਯਾਨੀ ਕਹਿੰਦਾ ਪਾਪ ਉਹਨਾਂ ਦੇ ਹੱਥ ਕੋਸ ਨਹੀਂ ਆ ਅ ਤਾਂ ਗਰਿਆਲ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਅਸੀਂ ਕਿਸਾਨਾਂ ਦਾ ਅਨਖਣ ਇਹਨਾਂ ਦੀ ਬੜੀ-ਬੜੀ ਸੋਚ ਕਿਸਾਨਾਂ ਦੇ ਪਰ ਆਹ ਸੰਭਵ ਫੇਰ ਹੋ ਸਕਦਾ ਵਾ ਜਦੋਂ ਸਾਡੀ ਸਰਕਾਰ ਇੱਥੇ ਆਉਗੀ ਅਸੀਂ ਜਿੰਨੇ ਵੀ ਅਸੀਂ ਪੈਸੇ ਇਕੱਠੇ ਦੇ ਰਹਿਆਂ ਮਨਦਸੇ ਇਹਨਾਂ ਨੇ ਕਾਫੀ ਸਲਾਈ ਬਾਰੇ ਵੀ ਦੱਸਿਆ ਵਾ ਇੱਥੇ ਅਸੀਂ ਆ ਰਹੇ ਆ ਇੱਥੇ ਬੱਚਿਆਂ ਨੂੰ ਅਸੀਂ ਸਸਕਾਰ ਰਹੇ ਆ ਔਰ ਜਿੰਨੇ ਵੀ ਪੈਸੇ ਆਉਂਦੇ ਨੇ ਆ ਭਗਵੰਤ ਮਾਨ ਜੀ ਕਾਲਾ ਮਾਲਾ ਕਰੀ ਜਾਂਦਾ ਵਾ ਪਤਾ ਨਹੀਂ ਲੱਗਦਾ ਕਿੱਥੇ ਜਾਂਦਾ ਉਹ ਹਰਿਆਣੇ ਦੇ ਜਿਹੜੇ ਇਲੈਕਸ਼ਨ ਹੋ ਰਹੇ ਆ ਉੱਥੇ ਭਗਵੰਤ ਮਾਨ ਸਾਹਿਬ ਗਿਆ ਲਗਾਤਾਰ ਜਾਈ ਜਾਵੇ ਜਿੱਥੇ ਭਗਵੰਤ ਮਾਨ ਨੇ ਤਾਂ ਜੀ ਬੇੜਾ ਕਰਕੇ ਕਰਤਾ ਜੀ ਸਾਡੇ ਪੰਜਾਬ ਦਾ ਗਰਾਂ ਐਨਓਸੀ ਦਾ ਨਾ ਬਦਲ ਲੱਗਦਾ ਰੋਜ਼ ਇੱਥੇ ਵਿਧਾਨ ਸਭਾ ਦੇ ਵਿੱਚ ਆਪਣੀ ਗੱਲਬਾਤ ਹੁੰਦੀ ਆ ਵੀ ਐਨਓਸੀਆਂ ਲਾਗੂ ਕਰਤੀਆਂ ਨੇ ਕਿਰਾ ਉਹਨਾਂ ਐਨਓਸੀ ਦੀ ਲੋੜ ਨਹੀਂ ਆ ਉੱਥੇ ਤਹਿਸੀਲਦਾਰ ਕੋਲ ਜਨ ਜਾਂਦੇ ਆ ਐਨਓਸੀ ਲੋੜ ਪੈਂਦੀ ਆ ਇਹਨਾਂ ਕੋਲ ਕੰਮ ਚੱਲ ਨਹੀਂ ਰਿਹਾ ਜੀ ਇਹਨਾਂ ਨੂੰ ਇਹਨਾਂ ਕੋਲ ਤਜਰਬੇਕਾਰ ਬੰਦੇ ਹੈ ਨਹੀਂ ਕਿਰਾ ਉਹ ਨਵੇਂ-ਨਵੇਂ ਬੰਦੇ ਜੀ ਸ਼ਾਮਲ ਹੋਏ ਨੇ ਅੱਜ ਹਾਂਜੀ ਕਿਹਦੇ ਸਾਥੇ ਸ਼ਾਮਲ ਹੋਏ ਆ ਸ਼ਾਮਲ ਤਾਂ ਜੀ ਜਦੋਂ ਟੀਟੂ ਬਾਣੀਆ ਤੇ ਗਰਿਆਲ ਸਭਾ ਆ ਜਾਂਦਾ ਪੂਰਾ ਪੰਜਾਬ ਹੀ ਸ਼ਾਮਲ ਹੋ ਗਿਆ ਪੂਰਾ ਹੱਦ ਤੱਕ ਆ ਵਗਦਾ ਹਾਂ ਹੌਲ ਵਾਲੇ ਦਿਨਾਂ ਦੇ ਵਿੱਚ ਜਗਰਾਉਂ ਦੇ ਵਿੱਚ ਵੀ ਐਮਐਲਏ ਬੀਜਪੀ ਦਾ ਹੋਊਗਾ ਹਲਕੇ ਦਾਖੇ ਦੇ ਵਿੱਚ ਵੀ ਐਮਐਲਏ ਬੀਜਪੀ ਦਾ ਹੋਊਗਾ ਤੇ ਇੱਥੇ ਮੇਰ ਵੀ ਬਣਾਵਾਂਗੇ ਅਸੀਂ ਉਹ ਕੰਮ ਨਹੀਂ ਕਰਦੇ ਬਿਟੀ ਨੂੰ ਬਾਣੀ ਨੂੰ ਉਹਦਾ ਨਹੀਂ ਮਿਲਿਆ ਜਿਵੇਂ ਪੈਸਾ ਦੀ ਗੱਲ ਕਰ ਲਓ ਪਹਿਲਾਂ ਕਹਿੰਦੇ ਸੀ ਲੁਧਿਆਣਾ ਦਾ ਮੇਰ ਬਣਾਵਾਂਗੇ ਜਿਗਰਾ ਕਹਿੰਦੇ ਸੀ ਨਾ ਫਿਰ ਇੱਥੇ ਜਲੰਧਰ ਵੀ ਕਰਕੇ ਆਏ ਆ ਟਰੈਕਟਰ ਨਹੀਂ ਮਿਲੀ ਤਾਂ ਕਹਿੰਦੇ ਕਿ ਕਾਰຊ ਬਣੀ ਹੋਊਗੀ ਸਾਡਾ ਉਹ ਨਹੀਂ ਆ ਸੀ ਇੱਥੇ ਉਹਦੇ ਲੈਣ ਨਹੀਂ ਆਏ ਮਰਨਾ ਕਿਸੇ ਨੂੰ ਸੱਚਾ ਹਾਂ ਸੱਚ ਬੋਲ ਬੋਲ ਕੇ ਮਰਾਂਗੇ ਜਿੱਦਨ ਵੀ ਮਰੇ ਅਸੀਂ ਸੱਚ ਬੋਲ ਕੇ ਮਰਾਂਗੇ ਕਿਉਂਕਿ ਗਰੇਵਾਲ ਸਾਹਿਬ ਵੀ ਸੱਚੀ ਜਿਆਦਾ ਬੋਲਦੇ ਆ ਤੇ ਮੈਂ ਵੀ ਮਗਰ ਮਗਰ ਲੱਗ ਕੇ ਇਹਨਾਂ ਦੇ ਵਿੱਚ ਸੱਚ ਬੋਲ ਜਣਾ ਕਈ ਵਾਰ ਕਰਾ ਸੱਚ ਤੇ ਕੱਚ ਚੁੱਪਦਾ ਬਹੁਤਾ ਕਰ ਤੇ ਚੁੱਪੂ ਆ ਵੀ ਕਰ ਤੇ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਸੀਂ ਸਾਰੀ ਬੀਜੀਪੀ ਪਾਰਟੀ ਤੁਹਾਡੇ ਨਾਲ ਆ ਤੇ ਕੋਈ ਵੀ ਦੁੱਖ ਸੁਖੀ ਵਿੱਚ ਅਸੀਂ ਤੁਹਾਡੇ ਨਾਲ ਆ ਪਰ ਇਹਨਾਂ ਤੋਂ ਬਚੋ ਜਿਹੜੇ ਤੁਹਾਨੂੰ ਗੁੰਮਰਾ ਕਰਦੇ ਓਕੇ ਜੀ ਬਹੁਤ ਅਕਾਲ ਪੁਰਖ ਜੀ ਗਰੇਵਾਲ ਸਾਹਿਬ ਠੀਕ ਹੈ ਡਾਕਟਰ ਜੀ ਗਰੇਵਾਲ ਸਾਹਿਬ ਸ਼ਾਮਲ ਹੋਏ ਕਿਟੂ ਬਾਣੀਆਂ ਜੀ ਕਿੰਨੇ ਥੱਕੀ ਹੋਏ ਪਹਿਲਾਂ ਤਾਂ ਆਪ ਸਭ ਦਾ ਸਵਾਗਤ ਹੈ ਜੀ ਤੁਸੀਂ ਸਮਾਂ ਕੱਢਿਆ ਔਰ ਦੂਜੀ ਗੱਲ ਜਿਹੜੀ ਆ ਅੱਜ ਜੈ ਪ੍ਰਕਾਸ਼ ਜੈਨ ਜੀ ਟੀਟੂ ਬਾਣੀ ਅਜਨਾ ਨੂੰ ਸਿਖਾਨੇ ਉਹਨਾਂ ਦੇ ਸਾਥੀ ਸਾਰੇ ਯੋਗਪੁਰਸ਼ ਤੀਨਦੇਵਾਲਾ ਵਾਧੇ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਸਾਡੇ ਨਾਲ ਜੁੜ ਗਏ। ਉਹਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਸਵਾਗਤ ਕਰਦਾ। ਯੋਗਪੁਰਸ਼ ਜੀਂਂਦਿਆਲਾ ਬਾਦਿਆ ਜੀ ਨੇ ਸਾਨੂੰ ਇਕਾਤਮ ਮਾਨਵ ਦਰਸ਼ਨ ਦੀ ਸੋਚ ਦਿੱਤੀ ਹੈ ਜਿਹੜੀ ਭਾਜਪਾ ਲੈ ਕੇ ਚੱਲਦੀ ਹੈ ਉਹ ਕੀ ਹੈ ਕਿ ਜਿਹੜਾ ਆਖਰੀ ਵਿਅਕਤੀ ਹੈ ਜਦੋਂ ਤੱਕ ਜਿਸਦੇ ਸਿਰ ਤੇ ਛੱਤ ਨਹੀਂ ਜਿਸਦੇ ਧੰਨ ਨੂੰ ਕੱਪੜਾ ਨਹੀਂ ਜਿਸਦੇ ਪੇਟ ਨੂੰ ਰੋਟੀ ਨਹੀਂ ਜਦੋਂ ਤੱਕ ਉਹਦਾ ਭਲਾ ਨਹੀਂ ਹੋਏਗਾ ਉਦੋਂ ਤੱਕ ਦੇਸ਼ ਸਮਾਜ ਦਾ ਭਲਾ ਨਹੀਂ ਹੋ ਸਕਦਾ ਉਹ ਸੋਚ ਨੂੰ ਲੈ ਕੇ ਅਸੀਂ ਸਾਰੇ ਚੱਲਦੇ ਹਾਂ ਸਾਡੇ ਚ ਨਾ ਕੋਈ ਬੜਾ ਨਾ ਕੋਈ ਛੋਟਾ ਇਹ ਭਾਜਪਾ ਦੀ ਸੋਚ ਆ ਔਰ ਇਸਤੇ ਹੀ ਪਹਿਰਾ ਦਿੰਨੇ ਆ ਅਸੀਂ ਪੂਰੇ ਦੇਸ਼ 'ਚ ਔਰ ਉਸੇ ਲਈ ਕੋਸ਼ਿਸ਼ ਕਰ ਰਹੇ ਆਂ ਐਸਐਲ ਮੋਦੀ ਜੀ 80 ਕਰੋੜ ਲੋਕਾਂ ਨੂੰ ਦੇਸ਼ 'ਚ ਢਿੱਡ ਭਰਨ ਲਈ ਅਨਾਜ ਜਿਹੜਾ ਉਹਨਾਂ ਦੀ ਸਰਕਾਰ ਸਾਡੀ ਦੇ ਰਹੀ ਹੈ ਔਰ ਉਹ ਮਿਲ ਵੀ ਰਿਹਾ ਹੈ। ਕਈ ਜਗ੍ਹਾ ਉਹ ਅਲੱਗ-ਅਲੱਗ ਸਟੇਟ ਗਵਰਨਮੈਂਟਸ ਦੇ ਥਰੂ ਜਾਣਾ ਹੁੰਦਾ ਕਿਤੇ ਕੋਈ ਕਮੀਆਂ ਰਹਿ ਜਾਂਦੀਆਂ ਨੇ ਉਹ ਕਮੀਆਂ ਵੀ ਜਦੋਂ ਪਤਾ ਲੱਗਦੀਆਂ ਉਹ ਵੀ ਦੂਰ ਕਰਾਉਂਦੇ। ਬਾਕੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਵੀ ਜਗ੍ਹਾ-ਜਗ੍ਹਾ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ। ਔਰ ਲੋਕਾਂ ਦੇ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਮੈਂ ਸਮਝਦਾ ਪੀਟੂ ਜੀ ਇਹ ਸਾਰੇ ਕੰਮ ਦੇ ਵਿੱਚ ਇਹਨਾਂ ਦੇ ਸਾਰੇ ਸਾਥੀ ਅੱਗੇ ਯੋਗਦਾਨ ਪਾਉਣਗੇ ਔਰ ਲੋਕਾਂ ਦੀ ਸੇਵਾ 'ਚ ਹਮੇਸ਼ਾ ਖੜੇ ਰਹਿਣਗੇ ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ ਜੀ 4 ਕੋ ਪੁੱਛਾਂ ਤੋਂ ਇਲਾਵਾ ਗੱਲ ਕਰੀਏ ਹਰਿਆਣਾ ਦੇ ਵਿੱਚ ਇਲੈਕਸ਼ਨ ਹੈ ਜੀ ਜਿਵੇਂ ਦੇਖਿਓ ਕਾਂਗਰਸ ਨੇ ਆਪਣੀ ਰਣਨੀਤੀ ਦਾ ਜ਼ਿਕਰ ਕੀਤਾ ਭਾਜਪਾ ਆਪਣੀ ਰਣਨੀਤੀ ਦਾ ਜ਼ਿਕਰ ਕਰ ਰਹੀ ਹੈ ਪਰ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜਾ ਰਸਤਾ ਹੈਗਾ ਉਹਨੂੰ ਲੈ ਕੇ ਕਿਸ ਤਰ੍ਹਾਂ ਦੇ ਸਵਾਲ ਉੱਠੇ ਦੇਖੋ ਪਹਿਲੀ ਗੱਲ ਤਾਂ ਰਸਤਾ ਬੰਦ ਨਹੀਂ ਕੀਤਾ ਹੋਇਆ। ਪਹਿਲੀ ਗੱਲ ਇਹ ਸਮਝ ਲਓ ਜਿਹੜੀ ਇਹ ਗੱਲ ਬੋਲਦੇ ਆ ਨਾ ਲੋਕ ਇਹ ਝੂਠ ਬੋਲਦੇ ਆ ਭਾਜਪਾ ਤੇ ਇਲਜ਼ਾਮ ਲਾਉਂਦੇ ਆ। ਸਿਰਫ ਟਰਾਲੀਆਂ ਜਿਹੜੀਆਂ ਨੇ ਜਿਹੜੇ ਘਰ ਬਣੇ ਹੋਏ ਆ ਉਹਨਾਂ ਨੂੰ ਲਿਆ ਕੇ ਦਿੱਲੀ ਸਾਡੀ ਰਾਜਧਾਨੀ ਆ ਉਹਦੇ 'ਚ ਬੈਠਣੀ ਉਸ ਲਈ ਮਨਾਹੀ ਆ। ਬਾਕੀ ਤਾਂ ਬੱਸਾਂ ਤੇ ਕਾਰਾਂ ਤੇ ਹੋਰ ਵਹੀਕਲਸ ਤੇ ਸਾਰਿਆਂ ਤੇ ਜਾ ਸਕਦੇ ਆ ਆ ਸਕਦੇ ਆ ਖੁੱਲ੍ਹਾ ਇਹਨਾਂ ਨੂੰ ਔਰ ਇਹ ਰੈਲੀ ਕਰਕੇ ਵੀ ਆਏ ਆ ਉਸ ਤੋਂ ਬਾਅਦ ਜੇ ਕੋਈ ਗੱਲ ਕਹਿੰਦਾ ਉਹ ਝੂਠ ਕਹਿੰਦਾ ਪਹਿਲੀ ਗੱਲ ਇਹ ਆ ਇਹ ਰਸਤਾ ਨਹੀਂ ਇਹ ਰਸਤਾ ਤਾਂ ਜਾਣਬੁੱਝ ਕੇ ਇਹਨਾਂ ਨੇ ਇਸ ਤਰ੍ਹਾਂ ਕਰਕੇ ਇੱਥੇ ਹੀ ਬੈਠੇ ਹੋਏ ਆ ਔਰ ਮੁੰਡਾ ਜੀ ਆਪਣੇ ਹਿਸਾਬ ਨਾਲ ਬਿਆਨ ਦਿੰਦੇ ਆ ਪੋਲਿਟਿਸ਼ੀਅਨ ਜਿਹੜੇ ਆ ਇਸ ਪਰਿਸਥਿਤੀ ਦਾ ਨਿਰਮਾਣ ਕਰਨ ਚ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ ਔਰ ਇਹਨਾਂ ਨੂੰ ਗੁੰਮਰਾਹ ਕਰਨ ਚ ਕਿਸਾਨਾਂ ਨੂੰ ਉਹਨਾਂ ਦਾ ਹੱਥ ਹੈ ਭਾਜਪਾ ਜਿਹੜੀ ਆ ਮੈਂ ਤੁਹਾਨੂੰ ਇੱਕ ਅੱਜ ਹੋਰ ਚੀਜ਼ ਸੂਚਨਾ ਦੇ ਦਿੰਦਾ ਬਹੁਤ ਜਲਦੀ ਵਿਚਾਰ ਚੱਲ ਰਿਹਾ ਅਇਤੋ 10 ਦਿਨ ਪਹਿਲਾਂ ਸਾਡੇ ਖੇਤੀ ਮੰਤਰੀ ਜਿਹੜੇ ਨੇ ਭਾਰਤ ਸਰਕਾਰ ਦੇ ਮਾਨਯੋਗ ਸ਼ਿਵਰਾਜ ਸਿੰਘ ਚੋਹਾਂਗ ਜੀ ਪਹਿਲਾਂ ਮੁੱਖ ਮੰਤਰੀ ਰਹੇ ਮੱਧ ਪ੍ਰਦੇਸ਼ ਦੇ ਉਹਨਾਂ ਦੀ ਮੀਟਿੰਗ ਹੋਈ ਹੈ 50 ਕਿਸਾਨ ਜਥੇਬੰਦੀਆਂ ਦੇ ਪ੍ਰਮੁੱਖਾਂ ਨਾਲ ਲੀਡਰਾਂ ਨਾਲ ਇਸੇ ਤਰ੍ਹਾਂ ਦੇਸ਼ ਦੇ ਅੰਦਰ 800 ਦੇ ਕਰੀਬ ਜਥੇਬੰਦੀਆਂ ਨੇ ਕਿਸਾਨਾਂ ਦੀਆਂ ਉਹਨਾਂ ਨਾਲ ਵੀ ਮੀਟਿੰਗਾਂ ਕਰਕੇ ਕਿਉਂਕਿ ਖੇਤੀ ਜਿਹੜੀ ਹੈ ਨਾ ਉਹ ਜਿਹੜਾ ਜਿਹੜੀ ਇਹ ਗੱਲ ਕਰਦੇ ਆ ਇਹ ਗਲਤ ਕਰਦੇ ਆ ਇਕ ਕਿਸੇ ਜਗ੍ਹਾ ਨਾਰੀਅਲ ਦੀ ਖੇਤੀ ਹੁੰਦੀ ਹੈ ਕਿਸੇ ਜਗ੍ਹਾ ਕਾਜੂ ਦੀ ਹੁੰਦੀ ਹੈ ਕਿਸੇ ਜਗ੍ਹਾ ਬਾਦਾਮ ਦੀ ਹੁੰਦੀ ਹੈ ਕਿਸੇ ਜਗ੍ਹਾ ਝੋਨਾ ਹੁੰਦਾ ਕਿਸੇ ਜਗ੍ਹਾ ਕਣਕ ਹੁੰਦੀ ਹੈ ਇਹ ਸਭ ਅਲੱਗ-ਅਲੱਗ ਨੇ ਇਹ ਸੁਣ ਲੋ ਧਿਆਨ ਨਾਲ ਇਹ ਅਲੱਗ-ਅਲੱਗ ਖੇਤੀ ਦੇ ਤਰੀਕੇ ਨੇ ਔਰ ਹਰ 100 ਕਿਲੋਮੀਟਰ ਦੇ ਬਾਅਦ ਜ਼ਮੀਨ ਦੀ ਨੇਚਰ ਬਦਲ ਜਾਂਦੀ ਹੈ ਪਾਣੀ ਦਾ ਲੈਵਲ ਬਦਲ ਜਾਂਦਾ ਔਰ ਬਾਕੀ ਹੋਰ ਵੀ ਚੀਜ਼ਾਂ ਦੀ ਜ਼ਰੂਰਤ ਅਲੱਗ-ਅਲੱਗ ਹੁੰਦੀ ਹੈ ਇੱਕ ਜਗ੍ਹਾ ਪੂਰੀ ਇੱਕ ਮੁਸਤੈਸੇ ਕਰਕੇ ਜੇ ਖੇਤੀ ਨੀਤੀ ਬਣਾਉਣ ਦਾ ਕੰਮ ਆ ਜਾਂ ਖੇਤੀ ਦਾ ਜਿਹੜਾ ਸਬਜੈਕਟ ਆ ਉਹ ਸਟੇਟ ਸਬਜੈਕਟ ਏ ਇਸੇ ਕਰਕੇ ਆ ਕਿ ਹਰ ਸਟੇਟ ਆਪਣੇ ਮੁਤਾਬਕ ਉਹਦੀ ਗੱਲਬਾਤ ਕਰੇ ਉਸ ਦਾ ਉਹ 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 ਖੇਤੀ ਨੀਤੀ ਦਾ ਨਿਰਮਾਣ ਕਰੇ ਪਰ ਹੁਣ ਜਦੋਂ ਸਟੇਟ ਗਵਰਨਮੈਂਟ ਆਪਣਾ ਜਿਹੜਾ ਦੇਖੋ ਮੈਂ ਅੱਜ ਕਹਿਣਾ ਹਰਿਆਣੇ ਦੇ ਲੋਕ ਦੇਖ ਲੈਣ ਤੁਹਾਡੇ ਮਾਧਿਅਮ ਨਾਲ ਕਹਿ ਰਹੇ ਆ ਪੰਜਾਬ ਦੇ ਅੰਦਰ ਸਰਕਾਰ ਆਮ ਆਦਮੀ ਪਾਰਟੀ ਦੀ ਹਰਿਆਣੇ ਚ ਅਸੀਂ ਕਿੰਨੀਆਂ ਸੁਵਿਧਾਵਾਂ ਦਿੱਤੀਆਂ ਨੇ ਉਸ ਦੀ ਪ੍ਰਸ਼ੰਸਾ ਨਹੀਂ ਕੋਈ ਕਰਦਾ ਨਿੰਦਾ ਕਰਨ ਲੱਗੇ ਉਹ ਬੀਜੇਪੀ ਵਿਰੋਧੀ ਆ ਬੀਜੇਪੀ ਵਿਰੋਧੀ ਨਹੀਂ ਹੈ ਬੀਜੇਪੀ ਨੇ ਉੱਥੇ 23 ਫਸਲਾਂ ਤੇ ਐਮਐਸਪੀ ਦੇ ਰੱਖੀ ਹੈ ਠੀਕ ਹੈ ਔਰ ਬੀਜੇਪੀ ਨੇ ਉੱਥੇ ਆ ਆਲੂ ਤੇ ਆ ਜਿੰਨੀਆਂ ਹੋਰ ਸਬਜ਼ੀਆਂ ਨੇ ਇੱਥੇ ਰੁੱਡੀਆਂ ਨੇ ਟਮਾਟਰ ਰੁੱਲਣ ਲੱਗ ਜਾਂਦੇ ਆ ਸੜਕਾਂ ਤੇ ਔਰ ਲਜਾਨ ਤੱਕ ਦਾ ਕਿਸਾਨ ਕੋਲ ਪੈਸਾ ਨਹੀਂ ਹੁੰਦਾ ਜਿਹੜੀ ਪਰਪੈ ਯੋਜਨਾ ਕੀਮਤੀ ਉਹ ਬੀਜੇਪੀ ਨੇ ਕੇਂਦਰ ਨੇ ਲਾਗੂ ਕੀਤੀ ਹੋਈ ਆ ਉਹ ਪੈਸਾ ਉਹਨਾਂ ਨੂੰ ਦਿੰਦੇ ਆ ਪੰਜਾਬ ਸਰਕਾਰ ਕਿਉਂ ਨਹੀਂ ਦਿੰਦੀ ਜੇ ਤੋ ਕੇਂਦਰ ਪੈਸਾ ਦਿੰਦਾ ਇਹ ਨਹੀਂ ਆਪਦੀ ਗੱਲ ਕਰਦੇ ਇਸ ਕਰਕੇ ਕਿਸਾਨ ਨੂੰ ਮੈਂ ਕਹਿੰਨਾ ਕਿ ਆਪਣਾ ਭਲਾ ਬੁਰਾ ਪਛਾਣੋ ਅਸੀਂ ਤੁਹਾਡੇ ਨਾਲ ਆ ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਇਹਦੀ ਇੱਕੀ ਟੀਟੂ ਬਾਣੀਆ ਜੋ ਕਿ ਹਮੇਸ਼ਾ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਬੋਲਦੇ ਰਹਿੰਦੇ ਸੀ ਤੇ ਹਮੇਸ਼ਾ ਹੀ ਉਹਨਾਂ ਦੀ ਵੀਡੀਓ ਸਾਹਮਣੇ ਆਉਂਦੀ ਸੀ ਤੇ ਅਨੋਖੇ ਪ੍ਰਦਰਸ਼ਨ ਵੀ ਟੀਟੂ ਬਾਣੀਆ ਵੱਲੋਂ ਕੀਤੇ ਜਾਂਦੇ ਸੀ ਪਰ ਹੁਣ ਉਸ ਦੇ ਵੱਲੋਂ ਭਾਜਪਾ ਦਾ ਪੱਲਾ ਫੜ ਲਿਆ ਤਾਂ ਦੇਖਣਾ ਹੋਵੇਗਾ ਕਿ ਜਿਹੜੇ ਮਸਲੇ ਪਹਿਲਾਂ ਚੁੱਕਦੇ ਸਿਓ अनोखे ਪ੍ਰਦਰਸ਼ਨ ਕਰ ਚੁੱਕੇ ਨੇ ਉਹਨਾਂ ਮਸਲ ਲੈ ਕੇ ਤਾਂ ਹੁਣ ਭਾਸ਼ਪਾ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਤੇ ਆਵਾਜ਼ بلند ਹੁੰਦੀ ਹੈ ਜਾਂ ਫਿਰ ਨਹੀਂ ਬਿਅਰ ਰਿਪੋਰਟ